Babushahi ਦੇਖ ਰਹੇ ਹੋ ਤੁਸੀਂ। Chandigarh University ਘੜੂਆਂ ਵੱਲੋਂ N I R F ranking ਦੇ ਵਿੱਚ ਫੇਰ ਤੋਂ ਅ, ਬੜਾ ਵਧੀਆ ਜਿਹੜਾ ਅ, ਸਥਾਨ ਹੈਗਾ ਉਹ ਅਚੀਵ ਕੀਤਾ ਗਿਆ। ਦੱਸ ਦਈਏ ਕਿ ਉੱਨੀਵਾਂ ਰੈਂਕ ਜਿਹੜਾ ਹੈਗਾ ਉਹ Chandigarh University ਅ, ਦਾ ਆਇਆ ਹੈਗਾ। ਅੱਜ N I R F ranking the announcement ਹੋਈ ਹੈ, ਅ, ਜਿਹਦੇ ਵਿੱਚ ਅ, ਇਸ ਖੇਤਰ ਦੀ ਜੇ ਆਪਾਂ ਗੱਲ ਕਰੀਏ ਤਾਂ ਜਿੰਨੀਆਂ ਵੀ ਪ੍ਰਾਈਵੇਟ ਯੂਨੀਵਰਸਿਟੀਜ਼ ਨੇ, ਉਹਨਾਂ ਵਿੱਚੋਂ Chandigarh University ਟੌਪ ਤੇ ਆਈ ਹੈ। ਤੇ ਅ, ਕਿਸ ਤਰ੍ਹਾਂ ਦੇ ਨਾਲ ਉਹ ਇਸ ਅਚੀਵਮੈਂਟ ਨੂੰ ਦੇਖ ਰਹੇ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦਾ ਸਫ਼ਰ ਰਿਹਾ, ਅ, ਉਸ ਬਾਰੇ ਗੱਲਬਾਤ ਕਰਦੇ ਹਾਂ।
Chandigarh University ਦੇ ਵਿੱਚ ਬੜਾ ਇੱਕ ਇਤਿਹਾਸਿਕ ਦਿਨ ਹੈ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ N I R F framework ਦੇ ਵਿੱਚ ਅਸੀਂ ਨਵੀਂ ਰੈਂਕ ਹਾਸਲ ਕੀਤੀ, ਨਵੀਂ ਉਚਾਈ ਹਾਸਲ ਕੀਤੀ ਹੈ। So we started with fifty second rank in two thousand twenty one ਤੇ ਅੱਜ ਅਸੀਂ ਨਾਈਨਟੀਨਥ ਰੈਂਕ ਤੇ ਪਹੁੰਚ ਗਏ ਹਾਂ। ਸੋ ਇਸ ਚੀਜ਼ ਦਾ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿਉਂਕਿ ਇਹਦੇ ਵਿੱਚ ਸਾਰੇ ਹੀ ਸਟੇਕ ਹੋਲਡਰਸ ਜਿੰਨੇ ਯੂਨੀਵਰਸਿਟੀ ਨਾਲ ਜੁੜੇ ਨੇ, ਜਿਵੇਂ ਸਾਡੀ ਫੈਕਲਟੀ, ਸਟੂਡੈਂਟਸ, ਸਟਾਫ, ਜਿਨ੍ਹਾਂ ਨੇ ਮਿਹਨਤ ਕੀਤੀ, ਰਿਸਰਚ ਕੀਤੀ, ਨਵੀਆਂ ਮੁਕਾਮ ਹਾਸਲ ਕੀਤੇ। ਤੇ ਇਹ ਇੱਕ ਇਤਿਹਾਸਿਕ ਰੈਂਕ ਮੈਂ ਸਮਝਦਾ ਹਾਂ ਕਿਉਂਕਿ Chandigarh University ਨਾਰਥ ਇੰਡੀਆ ਦੇ ਵਿੱਚ ਇਕੱਲੀ ਪ੍ਰਾਈਵੇਟ ਯੂਨੀਵਰਸਿਟੀ ਹੈ ਜੋ ਟੌਪ ਵੀਹ N I R F ranking institutions ਦੇ ਵਿੱਚ ਆਈ ਹੈ। ਸੋ ਇਹਦੇ ਵਾਸਤੇ ਜੋ ਮਿਹਨਤ, ਜੋ ਲਗਨ ਸਾਡੇ ਸਟਾਫ ਦੀ ਰਹੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਸ ਦੇ ਨਾਲ ਨਾਲ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਦੱਸਦੇ ਹੋਏ ਕਿ ਇੰਜੀਨੀਅਰਿੰਗ ਦੇ ਇੱਕ ਕ੍ਰਿਟੀਕਲ ਖੇਤਰ ਦੇ ਵਿੱਚ, ਇੰਜੀਨੀਅਰਿੰਗ ਜੋ ਸਾਡਾ ਇੱਕ ਬਹੁਤ ਹੀ ਅਹਿਮ ਕਲਸਟਰ ਮੰਨਿਆ ਜਾਂਦਾ, ਉਹਦੇ ਵਿੱਚ ਅਸੀਂ ਰੈਂਕ ਸੈਕਿੰਡ ਤੇ ਆਏ ਹਾਂ ਨਾਰਥ ਇੰਡੀਆ ਦੇ ਵਿੱਚ ਅਮੰਗ ਆਲ ਪ੍ਰਾਈਵੇਟ ਯੂਨੀਵਰਸਿਟੀਜ਼। ਤੇ ਯੂਨੀਵਰਸਿਟੀ ਕੈਟਾਗਰੀ ਦੇ ਵਿੱਚ ਐਨ ਆਰ ਐਫ ਦੇ ਵਿੱਚ ਅਸੀਂ ਨਾਰਥ ਇੰਡੀਆ ਦੇ ਵਿੱਚ ਫਸਟ ਆਏ ਹਾਂ ਪ੍ਰਾਈਵੇਟ ਰੈਂਕਿੰਗ ਯੂਨੀਵਰਸਿਟੀਜ਼ ਦੇ ਵਿੱਚ। ਤੇ ਰਿਸਰਚ ਦੇ ਵਿੱਚ ਜਿੱਥੇ ਸਾਡਾ ਡੈਬਿਊ ਸੀ, ਤੇ ਉਸ ਦੇ ਵਿੱਚ ਵੀ ਅਸੀਂ ਨਾਰਥ ਇੰਡੀਆ ਦੇ ਵਿੱਚ ਸੈਕਿੰਡ ਆਏ ਹਾਂ ਅਮੰਗ ਪ੍ਰਾਈਵੇਟ ਯੂਨੀਵਰਸਿਟੀਜ਼। ਤੇ ਇਸ ਦੇ ਨਾਲ ਨਾਲ ਮੈਂ ਸਾਰੀ ਯੂਨੀਵਰਸਿਟੀ ਟੀਮ ਨੂੰ ਧੰਨਵਾਦ ਦਿੰਦਾ ਤੇ ਸਟੂਡੈਂਟਸ ਨੂੰ ਬਹੁਤ ਧੰਨਵਾਦ ਦਿੰਦਾ, ਉਹਨਾਂ ਦੇ ਪੇਰੈਂਟਸ ਨੂੰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਟਰਸਟ ਸਾਡੀ ਯੂਨੀਵਰਸਿਟੀ 'ਤੇ ਦਿਖਾਇਆ ਔਰ ਜੋ ਰਿਜ਼ਲਟਸ ਹਾਸਲ ਹੋਏ, ਮੈਂ ਉਮੀਦ ਕਰਦਾ ਕਿ ਉਹਨਾਂ ਨੂੰ ਬਹੁਤ ਹੀ ਇੱਕ ਪੋਜ਼ੀਟਿਵ ਰਿਜ਼ਲਟ ਮਿਲਿਆ ਹੋਊਗਾ। ਤੇ ਇਹਦੇ ਨਾਲ ਮੈਂ ਉਮੀਦ ਕਰਦਾ ਕਿ ਯੂਨੀਵਰਸਿਟੀ ਦੀ ਜਿਹੜੀ ਗਰੋਥ ਸਟੋਰੀ ਹੈ, ਉਹ ਬਹੁਤ ਆਉਣ ਵਾਲੇ ਡੈਕੇਡਸ ਤੱਕ, ਆਉਣ ਵਾਲੇ ਸਾਲਾਂ ਤੱਕ ਕੰਟੀਨਿਊ ਰਹੇਗੀ। Thank you.
Sir, ਸਫ਼ਰ ਕਿਸ ਤਰ੍ਹਾਂ ਦਾ ਰਿਹਾ ਸਟਾਰਟਿੰਗ ਤੋਂ? ਔਕੜਾਂ ਕੀ ਕੀ ਆਈਆਂ ਯੂਨੀਵਰਸਿਟੀ 'ਚ?
ਜੀ, ਸਟਾਰਟਿੰਗ ਮੈਂ ਮੈਂ ਦੱਸਿਆ ਪਹਿਲਾਂ ਇੱਕੀ ਦੇ ਵਿੱਚ ਕੀਤੀ ਸੀ ਆਪਣਾ ਬਾਵਨ ਰੈਂਕ ਤੋਂ। ਸੋ ਜੇ ਇਹਦਾ ਜਵਾਬ N I R F ਦੇ ਜਿਹੜੇ ਪੈਰਾਮੀਟਰਸ ਨੇ, ਉਹੀ ਤੁਹਾਨੂੰ ਇਹ ਜਵਾਬ ਦੇ ਦੇਣਗੇ। ਜਿਵੇਂ ਕਿ N I R F ਦੇ ਪੈਰਾਮੀਟਰਸ ਦੇ ਅਕੋਰਡਿੰਗਲੀ ਰਿਸਰਚ ਦੇ ਵਿੱਚ ਅਸੀਂ ਬਹੁਤ ਗਰੋਥ ਕੀਤੀ, ਸਾਡੇ ਹਾਈਐਸਟ ਨੰਬਰ ਆਫ ਪੇਟੈਂਟਸ ਰਹੇ ਨੇ ਅਮੰਗ ਪ੍ਰਾਈਵੇਟ ਯੂਨੀਵਰਸਿਟੀਜ਼। ਸਾਡੀ ਟੀਚਿੰਗ ਕੁਆਲਿਟੀ, ਸਾਡੀ ਪੀ ਐਚ ਡੀ ਇਨਰੋਲਮੈਂਟਸ, ਉਹਦੇ ਸਾਨੂੰ ਬਹੁਤ ਇਫੈਕਟ ਕੀਤਾ। ਤੇ ਇਸ ਦੇ ਨਾਲ ਨਾਲ ਸਾਡੀ ਅ, ਇੱਕ ਬਹੁਤ ਖਾਸ ਯੂ ਐਸ ਪੀ ਜੋ ਮੈਂ ਸਮਝਦਾ ਕਿ ਸਾਡੇ ਕੋਲ ਆਲ ਅਠਾਈ ਸਟੇਟਸ ਤੇ ਛੇ ਯੂਨੀਅਨ ਟੈਰੀਟਰੀਜ਼ ਦਾ ਬੱਚਾ ਇੱਥੇ ਪੜ੍ਹਦਾ ਹੈ। ਸੋ ਡਾਈਵਰਸਿਟੀ ਸਾਡੀ ਯੂਨੀਵਰਸਿਟੀ ਦੀ ਹਮੇਸ਼ਾ ਹੀ ਬਹੁਤ ਵੱਡੀ ਸਟਰੈਂਥ ਰਹੀ ਹੈ। ਸੋ ਮੈਂ ਸਮਝਦਾ ਕਿ ਇਹਨਾਂ ਪੈਰਾਮੀਟਰਸ ਦੇ ਕਰਕੇ ਅ, ਅੱਜ ਇੱਥੇ ਤੱਕ ਪਹੁੰਚੇ ਹਾਂ।
ਸਰ, ਇੱਕ ਸਵਾਲ ਹੈ ਪੰਜਾਬ ਲਈ, ਪੰਜਾਬ ਦੇ ਹੜ੍ਹਾਂ ਨੂੰ ਕਿਵੇਂ?
ਜੀ, ਇਹ ਬਹੁਤ ਹੀ ਅ, ਦੁਖਦਾਈ ਔਰ ਇੱਕ ਔਖਾ ਸਮਾਂ ਹੈ। ਸੋ ਅੱਜ ਇਹ ਅਸੀਂ ਇਸ ਜਿਹੜਾ ਇਵੈਂਟ ਨੂੰ ਅਸੀਂ ਸੈਲੀਬ੍ਰੇਸ਼ਨ ਨਹੀਂ ਕਹਿ ਰਹੇ, ਅਸੀਂ ਇਹਨੂੰ ਰੈਂਕਿੰਗ ਅਨਾਉਂਸਮੈਂਟ ਕਹਿ ਰਹੇ ਹਾਂ। ਔਰ ਮੈਂ ਤੁਹਾਨੂੰ ਜਾਣਕਾਰੀ ਲਈ ਦੱਸ ਦੇਣਾ ਚਾਹੁੰਦਾ ਕਿ ਸਾਡੇ ਲੀਡਰ, ਸਾਡੇ ਚਾਂਸਲਰ, ਉਹ ਇਹ ਸਾਡੀ ਯੂਨੀਵਰਸਿਟੀ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਮੌਜੂਦ ਨਹੀਂ ਹੈਗੇ। ਉਹਦਾ ਇੱਕੋ ਹੀ ਰੀਜ਼ਨ ਹੈ ਕਿ ਉਹ ਫਰੰਟ ਲਾਈਨ ਤੇ, ਕਿਉਂਕਿ ਕੱਲ੍ਹ ਪਰਸੋਂ ਸੁਲਤਾਨਪੁਰ ਲੋਧੀ ਵੀ ਸੀਗੇ ਤੇ ਉਸ ਤੋਂ ਬਾਅਦ ਉਹ ਇੱਥੇ ਰੱਜ ਡੱਡੂ ਮਾਜਰਾ ਵੀ ਗਏ ਸੀ, ਫਿਰੋਜ਼ਪੁਰ ਵੀ ਗਏ ਸੀ, ਤੇ ਉੱਥੇ ਜਿਹੜੇ ਹੜ੍ਹਾਂ ਨਾਲ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਪ੍ਰਾਇਮਰੀ ਸਕੂਲਸ, ਜਿਹੜੇ ਬੱਚਿਆਂ ਦੇ ਸਕੂਲਸ ਦਾ ਇਨਫਰਾਸਟਰਕਚਰ ਖਰਾਬ ਹੋਇਆ, ਲੋਕਾਂ ਨੂੰ ਕੋਈ ਸਪਲਾਈਜ਼ ਦੀ ਲੋੜ ਹੈ, ਉੱਥੇ ਜਾ ਕੇ ਉਹ ਸਾਡੀ ਯੂਨੀਵਰਸਿਟੀ ਦੀ ਟੀਮ ਦੇ ਨਾਲ, ਆਪਣੀ ਟੀਮ ਦੇ ਨਾਲ ਉੱਥੇ ਮਦਦ ਕਰ ਰਹੇ ਨੇ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣਾ ਸੋਸ਼ਲ ਜਿਹੜਾ ਇੱਕ ਯੋਗਦਾਨ ਹੈ, ਜੋ ਸਾਡੀ ਰਿਸਪੌਂਸਿਬਿਲਟੀ ਸੁਸਾਇਟੀ ਦੇ ਪ੍ਰਤੀ, ਕਿਉਂਕਿ ਸੁਸਾਇਟੀ ਦੇ ਕਰਕੇ ਸਾਨੂੰ ਸਾਰਾ ਕੁਝ ਮਿਲਿਆ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਸੁਸਾਇਟੀ ਦੀ ਹੈਲਪ ਕਰੀਏ ਜੋ ਬੈਸਟ ਪੋਸੀਬਲ ਹੋ ਸਕਦਾ। Thank you.
ਤੇ ਪ੍ਰਮੋਟ ਔਰ ਆਪਣੇ ਆਪ ਨੂੰ ਪ੍ਰਮੋਸ਼ਨ ਕਰ ਪਾਏ ਆ। ਜਿੱਥੇ ਅਸੀਂ N R I F ਦੇ ਪੈਰਾਮੀਟਰਸ ਦੀ ਗੱਲ ਕਰੀਏ, ਕੁੱਲ ਅਰਾਊਂਡ ਪੰਜ ਪੈਰਾਮੀਟਰਸ ਹੈ ਜੋ ਕਿ ਅਕ੍ਰੋਸ ਤਿੰਨ ਸੌ ਸੱਠ ਡਿਗਰੀ ਕਵਰ ਕਰਦੀ ਹੈ ਸਾਰੀ ਐਜੂਕੇਸ਼ਨ ਸਿਸਟਮ ਨੂੰ। ਪਹਿਲਾ ਪੈਰਾਮੀਟਰ ਹੈਗਾ ਉਹਦੇ 'ਚ ਟੀਚਿੰਗ ਲਰਨਿੰਗ ਰਿਸੋਰਸਸ, ਸੈਕੰਡ ਹੈਗਾ ਰਿਸਰਚ, ਥਰਡ ਹੈਗਾ ਉਹਦਾ ਆਊਟਕਮ, ਫੋਰਥ ਹੈਗਾ ਕਿਵੇਂ ਅਸੀਂ ਇਨਕਲੂਸਿਵਿਟੀ ਔਰ ਡਾਈਵਰਸਿਟੀ ਨੂੰ ਇਨਕਲੂਡ ਕਰਦੇ ਹਾਂ, ਔਰ ਸਭ ਤੋਂ ਇੰਪੋਰਟੈਂਟ ਹੈਗਾ ਪਰਸੈਪਸ਼ਨ, ਸੁਸਾਇਟੀ ਇੱਕ ਯੂਨੀਵਰਸਿਟੀ, ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਬਾਰੇ ਕੀ ਸੋਚਦੀ ਹੈ। ਸੋ ਇਹ ਪੰਜ ਪੈਰਾਮੀਟਰਸ ਦੇ ਬੇਸਿਸ ਤੇ ਹੀ ਸਾਰੀ ਜਿਹੜੀ N R I F the ranking ਹੈ, ਇਹ ਡਿਪੈਂਡ ਕਰਦੀ ਹੈ। ਤੇ ਇਹ ਸਾਰਿਆਂ ਤੇ ਜੇ ਅਸੀਂ ਗਰੋਥ ਦੀ ਦੇ ਗੱਲ ਕਰੀਏ, ਪਿਛਲੇ ਚਾਰ ਪੰਜ ਸਾਲਾਂ ਤੋਂ Chandigarh University ਸਾਰੇ ਪੈਰਾਮੀਟਰਸ ਨੂੰ ਇਕੱਠੇ ਲੈ ਕੇ ਚੱਲਦੀ ਹੈ। ਆਬਵੀਅਸਲੀ ਰਿਸਰਚ ਇੱਕ ਐਜ਼ ਅ ਯੂਨੀਵਰਸਿਟੀ ਇੱਕ ਇੰਪੋਰਟੈਂਟ ਪੈਰਾਮੀਟਰ ਹੁੰਦਾ ਹੈ, ਔਰ ਜਿਵੇਂ ਅਸੀਂ ਦੇਖਿਆ, ਇਸ ਸਾਲ ਅਸੀਂ ਡੈਬਿਊ ਕੀਤਾ, ਥਰਟੀ ਫੋਰਥ ਰੈਂਕ ਆਇਆ ਸਾਡਾ। ਇਹ ਇੱਕ ਮੈਸੇਜ ਹੈ ਕਿ ਇੱਕ ਯੂਨੀਵਰਸਿਟੀ ਰਿਸਰਚ ਨੂੰ ਬਹੁਤ ਪ੍ਰਮੋਟ ਕਰ ਰਹੀ ਹੈ, ਇਨੋਵੇਸ਼ਨ ਨੂੰ ਬਹੁਤ ਪ੍ਰਮੋਟ ਕਰਦੀ, ਤੇ ਖਾਸ ਕਰਕੇ ਜਿਹੜੇ ਸਾਡੇ ਬੱਚੇ ਹੈ, ਸਾਡੇ ਰਿਸਰਚਰ ਹੈ, ਇਹ ਸੁਸਾਇਟੀ ਦੀ ਰਿਸਰਚ ਵਾਸਤੇ, ਸੁਸਾਇਟੀ ਦੇ ਬੈਨੀਫਿਟ ਵਾਸਤੇ ਕੰਮ ਕਰ ਰਹੇ। ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਨਾਰਥ ਦੀ, ਆਲ ਓਵਰ ਇੰਡੀਆ ਦੀ ਇੱਕ ਅੱਛੀ ਯੂਨੀਵਰਸਿਟੀ ਔਰ ਖਾਸ ਕਰਕੇ ਜਿਹੜਾ ਰੈਲੇਵੈਂਟ ਰਿਸਰਚ ਕਰ ਰਹੀ ਹੈ, ਉਹ ਅਸੀਂ ਕਰੀਏ।